ਕਿਸਾਨਾਂ ਦਾ ਤੇ ਸਾਥ ਦੇਣ, ਰੱਜ ਕੇ ਦਾ ਪਿਆਰ ਕਰਨ ਤੇ ਕਿਸਾਨ ਭਰਾਵਾਂ ਨੂੰ ਅਜੇ ਬੀਬੀਆਂ ਭੈਣਾਂ ਨੂੰ ਵੀ ਤੇ ਆਪਣੇ ਵੱਲੋਂ ਬੇਨਤੀ ਹੈ ਤੇ ਜ਼ਮੀਨ ਨਹੀਂ ਹੈਗੀ ਨਹੀਂ ਹੈ।
ਜ਼ਮੀਨ ਨਹੀਂ ਹੈਗੀ?
ਨਹੀਂ ਜੀ।
ਜ਼ਮੀਰ ਹੈਗੀ ਆ।
ਹਾਂਜੀ, ਜ਼ਮੀਰ ਹੈਗੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਡਾਲਰ ਬਾਰਡਰ ਤੇ ਪਹੁੰਚਣ, ਖਨੌਰੀ ਬਾਰਡਰ ਤੇ ਆਪਣੇ ਵੱਲੋਂ ਸਾਰੇ ਸਾਰੇ ਪੰਜਾਬੀ ਪਹੁੰਚਣ ਤੇ ਆਪਾਂ ਵੀ ਪਹੁੰਚਿਆ ਤੇ ਸਾਥ ਸਾਥ ਦੇਣ ਕਿਸਾਨਾਂ ਦਾ ਤੇ ਸਾਥ ਦੇਣ, ਰੱਜ ਕੇ ਦਾ ਪਿਆਰ ਕਰਨ ਤੇ ਕਿਸਾਨ ਭਰਾਵਾਂ ਨੂੰ ਅਜੇ ਬੀਬੀਆਂ ਭੈਣਾਂ ਨੂੰ ਵੀ ਤੇ ਆਪਣੇ ਵੱਲੋਂ ਬੇਨਤੀ ਹੈ ਤੇ ਭਰਾਵਾਂ ਨੂੰ ਸਾਰਿਆਂ ਨੂੰ।
ਖਨੌਰੀ, ਖਨੌਰੀ। ਤੁਹਾਡੇ ਕੋਲ ਜ਼ਮੀਨ ਹੈਗੀ ਆ?
ਜ਼ਮੀਨ ਨਹੀਂ ਹੈਗੀ ਨਹੀਂ ਹੈ।
ਜ਼ਮੀਨ ਨਹੀਂ ਹੈਗੀ?
ਨਹੀਂ ਜੀ।
ਜ਼ਮੀਰ ਹੈਗੀ ਆ।
ਹਾਂਜੀ, ਜ਼ਮੀਰ ਹੈਗੀ ਹੈ।
ਤਾਂ ਆ ਗਏ ਹਨਾ?
ਹਾਂਜੀ।
ਤੇ ਮਿਲਣਾ ਫਿਰ ਬਾਪੂ ਉਹਨਾਂ ਨੂੰ, ਡੱਲੇਵਾਲ ਸਾਹਿਬ ਨਾਲ?
ਹਾਂਜੀ, ਬਾਪੂ ਨਾਲ ਮਿਲਾਂਗੇ, ਮਿਲਾਂਗੇ ਜਿੰਨਿਆਂ ਤੇ ਪੰਜਾਬ ਚੋਂ ਤੇ ਆਪਣੇ ਨਾਲ ਸੋਚ ਤੇ ਵਰਚਾ ਦੇਣਗੇ ਗਾਂਹ ਤੇ ਆਪਣੇ ਵੱਲੋਂ ਭਰਾ ਜਿੰਨਿਆਂ ਤੇ ਪਹੁੰਚਣ ਦਿੱਲੀ ਧਰਨੇ ਤੇ ਆਪਣੇ ਵੱਲੋਂ ਸਾਰੇ ਧੰਨਵਾਦ ਜੀ, thank you ਜੀ।
ਬਿਲਕੁਲ। Sonu Sito Wala, ਹਾਲਾਂਕਿ ਲੋਕ ਟਰੋਲ ਕਰਦੇ ਨੇ ਬਹੁਤ ਸਾਰੇ ਲੋਕ, ਪਰ ਅੱਜ ਇਸ ਥਾਂ ਤੇ ਆ ਕੇ ਟਰੋਲ ਕਰਨਾ ਨਹੀਂ ਆ ਸੋਨੂ ਸੀਤੋ ਦਾ। ਇੱਕ ਜ਼ਿੰਮੇਵਾਰ ਵਿਅਕਤੀ ਬਣ ਕੇ ਸੋਨੂ ਸੀਤੋ ਇੱਥੇ ਆਇਆ। ਜੇਕਰ ਸੋਨੂ ਸੀਤੋ ਆ ਸਕਦਾ ਆ ਤਾਂ ਫਿਰ ਸੂਝਵਾਨ, ਸਮਝਦਾਰ, ਚੁਸਤ ਫੁਰਤ ਲੋਕ ਕਿਉਂ ਨਹੀਂ ਆਖਿਰਕਾਰ ਆ ਸਕਦੇ? ਇੱਕ ਵੱਡਾ ਸਵਾਲ ਆ ਇਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਡਾਲਰ ਬਾਰਡਰ ਤੇ ਪਹੁੰਚਣ, ਖਨੌਰੀ ਬਾਰਡਰ ਤੇ ਆਪਣੇ ਵੱਲੋਂ ਸਾਰੇ ਸਾਰੇ ਪੰਜਾਬੀ ਪਹੁੰਚਣ ਤੇ ਆਪਾਂ ਵੀ ਪਹੁੰਚਿਆ ਤੇ ਸਾਥ ਸਾਥ ਦੇਣ ਕਿਸਾਨਾਂ ਦਾ ਤੇ ਸਾਥ ਦੇਣ, ਰੱਜ ਕੇ ਦਾ ਪਿਆਰ ਕਰਨ ਤੇ ਕਿਸਾਨ ਭਰਾਵਾਂ ਨੂੰ ਅਜੇ ਬੀਬੀਆਂ ਭੈਣਾਂ ਨੂੰ ਵੀ ਤੇ ਆਪਣੇ ਵੱਲੋਂ ਬੇਨਤੀ ਹੈ ਤੇ ਭਰਾਵਾਂ ਨੂੰ ਸਾਰਿਆਂ ਨੂੰ।
ਖਨੌਰੀ, ਖਨੌਰੀ। ਤੁਹਾਡੇ ਕੋਲ ਜ਼ਮੀਨ ਹੈਗੀ ਆ?
ਜ਼ਮੀਨ ਨਹੀਂ ਹੈਗੀ ਨਹੀਂ ਹੈ।
ਜ਼ਮੀਨ ਨਹੀਂ ਹੈਗੀ?
ਨਹੀਂ ਜੀ।
ਜ਼ਮੀਰ ਹੈਗੀ ਆ।
ਹਾਂਜੀ, ਜ਼ਮੀਰ ਹੈਗੀ ਹੈ।
ਤਾਂ ਆ ਗਏ ਹਨਾ?
ਹਾਂਜੀ।
ਤੇ ਮਿਲਣਾ ਫਿਰ ਬਾਪੂ ਉਹਨਾਂ ਨੂੰ, ਡੱਲੇਵਾਲ ਸਾਹਿਬ ਨਾਲ?
ਹਾਂਜੀ, ਬਾਪੂ ਨਾਲ ਮਿਲਾਂਗੇ, ਮਿਲਾਂਗੇ ਜਿੰਨਿਆਂ ਤੇ ਪੰਜਾਬ ਚੋਂ ਤੇ ਆਪਣੇ ਨਾਲ ਸੋਚ ਤੇ ਵਰਚਾ ਦੇਣਗੇ ਗਾਂਹ ਤੇ ਆਪਣੇ ਵੱਲੋਂ ਭਰਾ ਜਿੰਨਿਆਂ ਤੇ ਪਹੁੰਚਣ ਦਿੱਲੀ ਧਰਨੇ ਤੇ ਆਪਣੇ ਵੱਲੋਂ ਸਾਰੇ ਧੰਨਵਾਦ ਜੀ, thank you ਜੀ।
ਬਿਲਕੁਲ। Sonu Sito Wala, ਹਾਲਾਂਕਿ ਲੋਕ ਟਰੋਲ ਕਰਦੇ ਨੇ ਬਹੁਤ ਸਾਰੇ ਲੋਕ, ਪਰ ਅੱਜ ਇਸ ਥਾਂ ਤੇ ਆ ਕੇ ਟਰੋਲ ਕਰਨਾ ਨਹੀਂ ਆ ਸੋਨੂ ਸੀਤੋ ਦਾ। ਇੱਕ ਜ਼ਿੰਮੇਵਾਰ ਵਿਅਕਤੀ ਬਣ ਕੇ ਸੋਨੂ ਸੀਤੋ ਇੱਥੇ ਆਇਆ। ਜੇਕਰ ਸੋਨੂ ਸੀਤੋ ਆ ਸਕਦਾ ਆ ਤਾਂ ਫਿਰ ਸੂਝਵਾਨ, ਸਮਝਦਾਰ, ਚੁਸਤ ਫੁਰਤ ਲੋਕ ਕਿਉਂ ਨਹੀਂ ਆਖਿਰਕਾਰ ਆ ਸਕਦੇ? ਇੱਕ ਵੱਡਾ ਸਵਾਲ ਆ ਇਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਡਾਲਰ ਬਾਰਡਰ ਤੇ ਪਹੁੰਚਣ, ਖਨੌਰੀ ਬਾਰਡਰ ਤੇ ਆਪਣੇ ਵੱਲੋਂ ਸਾਰੇ ਸਾਰੇ ਪੰਜਾਬੀ ਪਹੁੰਚਣ ਤੇ ਆਪਾਂ ਵੀ ਪਹੁੰਚਿਆ ਤੇ ਸਾਥ ਸਾਥ ਦੇਣ ਕਿਸਾਨਾਂ ਦਾ ਤੇ ਸਾਥ ਦੇਣ, ਰੱਜ ਕੇ ਤਾਂ ਪਿਆਰ ਕਰਨ ਤੇ ਕਿਸਾਨ ਭਰਾਵਾਂ ਨੂੰ ਅਜੇ ਬੀਬੀਆਂ ਭੈਣਾਂ ਨੂੰ ਵੀ ਤੇ ਆਪਣੇ ਵੱਲੋਂ ਬੇਨਤੀ ਆ ਤੇ ਭਰਾਵਾਂ ਨੂੰ ਸਾਰਿਆਂ ਨੂੰ।
ਖਨੌਰੀ, ਖਨੌਰੀ। ਤੁਹਾਡੇ ਕੋਲ ਜ਼ਮੀਨ ਹੈਗੀ ਆ? ਪਰ
ਜ਼ਮੀਨ ਨਹੀਂ ਹੈਗੀ, ਨਹੀਂ ਹੈ।
ਜ਼ਮੀਨ ਨਹੀਂ ਹੈਗੀ?
ਨਹੀਂ ਜੀ।
ਜ਼ਮੀਰ ਹੈਗੀ ਆ?
ਹਾਂਜੀ, ਜ਼ਮੀਰ ਹੈਗੀ ਹੈ।
ਤਾਂ ਆ ਗਏ ਹਨਾ?
ਹਾਂਜੀ।
ਤੇ ਮਿਲਣਾ ਫਿਰ ਬਾਪੂ ਉਹਨਾਂ ਨੂੰ, ਡੱਲੇਵਾਲ ਸਾਹਿਬ ਨੂੰ?
ਹਾਂਜੀ, ਬਾਪੂ ਉਹਨਾਂ ਨੂੰ ਮਿਲਾਂਗੇ, ਮਿਲਾਂਗੇ ਜਿੰਨਿਆਂ ਤੇ ਪੰਜਾਬ ਚੋਂ ਤੇ ਆਪਣੇ ਨਾਲ ਸੋਚ ਤੇ ਵਿਚਾਰ ਦੇਣਗੇ ਗਾਂਹ ਤੇ ਆਪਣੇ ਵੱਲੋਂ ਭਰਾ ਜਿੰਨਿਆਂ ਤੇ ਪਹੁੰਚਣ ਦਿੱਲੀ ਧਰਨੇ ਤੇ ਆਪਣੇ ਵੱਲੋਂ ਸਾਰੇ ਧੰਨਵਾਦ ਜੀ, thank you ਜੀ।
ਬਿਲਕੁਲ। Sonu Sito Wala, ਹਾਲਾਂਕਿ ਲੋਕ ਟਰੋਲ ਕਰਦੇ ਨੇ ਬਹੁਤ ਸਾਰੇ ਲੋਕ, ਪਰ ਅੱਜ ਇਸ ਥਾਂ ਤੇ ਆ ਕੇ ਟਰੋਲ ਕਰਨਾ ਨਹੀਂ ਆ ਸੋਨੂ ਸੀਤੋ ਦਾ। ਇੱਕ ਜ਼ਿੰਮੇਵਾਰ ਵਿਅਕਤੀ ਬਣ ਕੇ ਸੋਨੂ ਸੀਤੋ ਇੱਥੇ ਆਇਆ। ਜੇਕਰ ਸੋਨੂ ਸੀਤੋ ਆ ਸਕਦਾ ਆ ਤਾਂ ਫਿਰ ਸੂਝਵਾਨ, ਸਮਝਦਾਰ, ਚੁਸਤ ਫੁਰਤ ਲੋਕ ਕਿਉਂ ਨਹੀਂ ਆਖਿਰਕਾਰ ਆ ਸਕਦੇ? ਇੱਕ ਵੱਡਾ ਸਵਾਲ ਆ ਇਹ।